ਬਿਜਲੀ ਬੋਰਡ ਦੀ ਇੱਕ ਵੱਡੀ ਲਾਪਰਵਾਹੀ ਵੀ ਇੱਕ ਵੱਡਾ ਹਾਦਸਾ ਹੋ ਸਕਦਾ ਹੈ, ਵੱਡੀ ਦੁਰਘਟਨਾ ਹੋ ਸਕਦੀ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਹਾਦਸਾ ਇੱਥੇ ਹੋ ਸਕਦਾ, ਕਿਸੇ ਵੀ ਤਰ੍ਹਾਂ ਦੀ ਕੋਈ ਦੁਰਘਟਨਾ ਹੋ ਸਕਦੀ ਹੈ। 3 ਦਿਨ ਹੋ ਗਏ ਨੇ, ਜਿਹੜੀ ਹਨੇਰੀ ਆਈ ਸੀ ਉਹਦੇ ਵਿੱਚ ਇਹ ਕਿਤੇ ਨਾ ਕਿਤੇ ਇਹ ਨੁਕਸਾਨ ਹੋਇਆ, ਤਾਰਾਂ ਟੁੱਟ ਕੇ ਜਿਹੜੀਆਂ ਨੀਚੇ ਆ ਗਈਆਂ ਹੋਈਆਂ।
ਬਾਕੀ ਸਰਕਾਰ ਤੁਹਾਨੂੰ ਪਤਾ ਹੀ ਹੈ ਕਿੱਦਾਂ ਦੀ ਹੈ ਇਸ ਟਾਈਮ, ਕੀ ਹਾਲ ਹੈ।
3 दिन बीतने के बाद भी कोई कार्रवाई नहीं हुई।
ਕੱਲ੍ਹ ਦੇ ਗੋਲੀ ਅੱਗੇ ਤੋਂ ਅੱਗੇ ਜੇਈ ਜੇਈ ਤੀਜੇ ਤੇ ਤਿੰਨ ਜੇਈਆਂ ਨੂੰ ਨੰਬਰ ਦੇਤਾ। ਉਹ ਕੋਈ ਜੇਈ ਕਹਿੰਦਾ ਮੇਰੀ ਡਿਊਟੀ ਨਹੀਂ, ਜਿਹਨੂੰ ਕਹਿੰਦੇ ਡਿਊਟੀ ਨਹੀਂ, ਐਸਡੀਓ ਦੇ ਰੂਮ 'ਚ ਐਸਡੀਓ ਹੈ ਨਹੀਂ। ਮਤਲਬ ਤੇ ਐ ਸਮਝਦੇ ਜਿਵੇਂ ਲਵਾਰਿਸ ਅਸੀਂ ਬੇਵਕੂਫ ਤੁਰੇ ਫਿਰਦੇ ਨਾ, ਇਦਾਂ ਸਮਝਦੇ ਸਾਨੂੰ।
ਕਿੰਨੇ ਦਿਨ ਹੋ ਗਏ ਲਟਕ ਰਹੀ?
ਇਹ 4 ਦਿਨ, ਜਿੱਦਣ ਹਨੇਰੀ ਹੈ ਉਦੋਂ ਦੀ ਆ। ਫਿਰ ਮੈਂ ਉਹਨਾਂ ਨੂੰ ਕਿਹਾ ਜੀ ਅਸੀਂ ਤੁਹਾਡੇ ਚੀਫ ਕੋਲ ਜਾਈਏ ਕਿਸੇ ਕੋਲ? ਕਹਿੰਦੇ ਜਾਓ ਜੀ, ਬੜੀ ਖੁਸ਼ੀ ਨਾਲ ਜਾਓ। ਅਸੀਂ 1912 ਤੇ ਮੈਂ ਤਿੰਨ ਵਾਰੀ ਕੰਪਲੇਂਟ ਕਰ ਚੁੱਕਿਆ, ਮੇਰੇ ਕੋਲ ਔਨ ਰਿਕਾਰਡ ਹੈ। ਤੇ ਲਾਈਨਮੈਨ ਸੀਗਾ ਇੱਕ, ਤੇ ਕਹਿੰਦਾ ਮੇਰੇ ਕੋਲ ਤਾਰ ਹੈ ਨਹੀਂ, ਮੈਂ ਕਿੱਦਾਂ ਠੀਕ ਕਰਾਂ? ਵੀ ਦੱਸੋ ਤਾਰ ਤੂੰ ਲੈ ਕੇ ਆਣੀ ਐ, ਅਸੀਂ ਥੋੜ੍ਹੀ ਦੇਣੀ ਹੈ। ਫਿਰ ਕਹਿੰਦਾ ਉਹਨੇ ਲਾਈਨ ਬੰਦ ਕੀਤੀ, ਕਹਿੰਦਾ ਮੈਂ ਲਾਈਨ ਚਾਲੂ ਕਰਨ ਲੱਗਿਆ ਸੀ, ਤੂੰ ਲਾਈਨ ਚਾਲੂ ਕਰੇਂਗਾ ਬੰਦੇ ਮਰਨਗੇ ਉਰੇ। ਕਹਿੰਦਾ ਮੈਨੂੰ ਲੋਕਾਂ ਨੇ ਮਾਰ ਦੇਣਾ, ਮਹੱਲਾ ਸਾਰਾ ਬੰਦ ਹੈ। ਪਰਸੋਂ ਦੀ ਗੱਲ ਹੈ, ਇੱਥੋਂ ਇੱਕ ਜੀਪ ਆਈ ਹੈ, ਤੁਸੀਂ ਇਹਨਾਂ ਨੂੰ ਪੁੱਛੋ ਕਿਵੇਂ ਅੱਗ ਲੱਗੀ ਹੈ ਜੀ, ਕਿੰਨੇ ਪਟਾਕੇ ਪਏ ਨੇ ਉਹਦੇ।
ਅੱਛਾ, ਇੱਥੋਂ ਲੰਘ ਰਹੀ।
ਹਾਂ, ਜੀਪ ਆ ਗਈ, ਉਹਨੂੰ ਪਤਾ ਨਹੀਂ ਲੱਗਿਆ ਵਿਚਾਰੇ ਨੂੰ, ਉਹ ਲੈ ਆਇਆ, ਉਹਦੇ ਨਾਲ ਟੱਚ ਕਰ ਗਈਆਂ ਤਾਰਾਂ, ਦੜਮ ਦੜਮ ਆਵਾਜ਼ ਆ ਗਈ, ਸਾਰੇ ਬਾਹਰ ਆ ਗਏ ਇੱਕਦਮ ਵੀ ਆਹ ਕੀ ਹੋ ਗਿਆ। ਮਤਲਬ ਸੁਣਦੇ ਹੀ ਨਹੀਂ। ਮੈਂ ਤਾਂ ਹੈਰਾਨ ਆ ਵੀ ਪਤਾ ਨੀ ਕਿੱਦਾਂ ਦਾ ਮਹਿਕਮਾ, ਕੀ ਡਿਪਾਰਟਮੈਂਟ ਆ। ਫਿਰ ਕਹਿੰਦੇ ਜੀ ਅਸੀਂ ਸਟ੍ਰਾਈਕ ਤੇ ਆ, ਜਿਹੜਾ ਵੀ ਸਰਕਾਰੀ ਜੇਈ ਆ ਉਹ ਸਰਕਾਰੀ ਬੰਦੇ ਭੇਜ ਦੂਗਾ, ਪ੍ਰਾਈਵੇਟ ਵਾਲਾ ਸਟ੍ਰਾਈਕ ਤੇ।
ਸਰ, ਮੇਰੀ ਨੌਲੇਜ 'ਚ ਹੁਣ ਆਈ ਹੈ, ਤੁਸੀਂ ਮੈਨੂੰ ਇੱਕ ਵਾਰੀ ਫੋਟੋ ਭੇਜ ਦਿਓ, ਐਜ਼ ਸੂਨ ਐਜ਼ ਪੋਸੀਬਲ ਆਪਾਂ ਬੰਦੇ ਭੇਜ ਦਿੰਦੇ ਹਾਂ। ਮੈਂ ਜਿਹੜਾ ਪਹਿਲਾਂ ਕਿਸੇ ਨਾਲ ਵੀ ਗੱਲ ਹੋਈ, ਮੈਂ ਉਸ ਗੱਲ ਦੀ ਤਾਂ ਮਤਲਬ ਮੈਂ ਨਹੀਂ ਕਿ ਕ੍ਰੈਡੀਬਿਲਟੀ ਦੇ ਸਕਦਾ ਕੋਈ ਵੀ। ਤੁਸੀਂ ਮੈਨੂੰ ਹੁਣ ਫੋਟੋ ਪਾ ਦਿਓ, ਬਾਹਲਾ ਨਹੀਂ ਅੱਧੇ ਪੌਣੇ ਘੰਟੇ 'ਚ ਬੰਦੇ ਪਹੁੰਚ ਜਾਣਗੇ।
ਸੋ city home ਤੇ ਤੁਹਾਡਾ ਸਵਾਗਤ ਹੈ। ਅੱਜ ਮੌਜੂਦ ਆ ਲੁਧਿਆਣੇ ਸ਼ਹਿਰ ਦੇ ਵਿੱਚ। ਤੁਹਾਨੂੰ ਦੱਸ ਦੇ ਕਿ ਬਿਜਲੀ ਬੋਰਡ ਦੀ ਇੱਕ ਵੱਡੀ ਲਾਪਰਵਾਹੀ ਵੀ ਇੱਕ ਵੱਡਾ ਹਾਦਸਾ ਹੋ ਸਕਦਾ ਹੈ, ਵੱਡੀ ਦੁਰਘਟਨਾ ਹੋ ਸਕਦੀ ਹੈ, ਪਰ ਉਹਦੇ ਤੇ ਤੁਹਾਨੂੰ ਅੱਜ ਅਸੀਂ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਵੀ ਤਾਰਾਂ ਜਿਹੜੀ ਬਿਜਲੀ ਦੀਆਂ ਨੇ ਉਹ ਕਿਸੇ ਜਦੋਂ ਹਨੇਰੀ ਚੱਲੀ ਇੱਕ ਦੋ ਦਿਨ ਪਹਿਲਾਂ, ਜਦੋਂ ਮੌਸਮ ਖਰਾਬ ਹੋਇਆ, ਉਦੋਂ ਕਿਤੇ ਨਾ ਕਿਤੇ ਤਾਰਾਂ ਇੱਕ ਤਰ੍ਹਾਂ ਦਾ ਇਹ ਟੁੱਟ ਕੇ ਨੀਚੇ ਆ ਗਈਆਂ ਤੇ ਤਾਰਾਂ ਬਿਲਕੁਲ ਸੜਕ ਤੋਂ 5 ਫੁੱਟ ਦੀ ਉੱਪਰ ਦੂਰੀ ਤੇ ਜਿਹੜੀ ਹੈ ਤਾਰ ਉਹ ਚੱਲ ਰਹੀ ਹੈ, ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਦੁਰਘਟਨਾ ਹੋ ਸਕਦੀ ਹੈ। ਟ੍ਰੈਫਿਕ ਤੁਸੀਂ ਦੇਖ ਸਕਦੇ ਹੋ ਵੀ ਟੂ ਵੀਲਰ ਟ੍ਰੈਫਿਕ ਜਿਹੜਾ ਉਹ ਲਗਾਤਾਰ ਇੱਥੋਂ ਆਵਾਜਾਈ ਕਰ ਰਿਹਾ ਹੈ। ਪਿੱਛੇ ਬਾਹਰ ਸੜਕ ਦੇ ਉੱਤੇ ਇੱਕ ਤਰ੍ਹਾਂ ਦੀ ਪੌੜੀ ਲਗਾ ਕੇ ਰਸਤਾ ਬੰਦ ਕੀਤਾ ਗਿਆ ਵੀ ਕੋਈ ਫੋਰ ਵੀਲਰ ਅਗਰ ਆਏਗਾ ਅੰਦਰ, ਕੋਈ ਮਾਲ ਲੋਡਿੰਗ ਵਾਲਾ ਆਏਗਾ, ਕਿਉਂਕਿ ਆਸੇ-ਪਾਸੇ ਇੰਡਸਟਰੀ ਏਰੀਆ ਹੈ, ਆਸੇ-ਪਾਸੇ ਕਾਫੀ ਮਾਤਰਾ ਦੇ ਵਿੱਚ ਹੌਜ਼ਰੀਆਂ ਨੇ, ਛੋਟੀ ਫੈਕਟਰੀਜ਼ ਨੇ। ਸੋ ਲੋਡਿੰਗ ਵਾਲੇ ਟਰੱਕ ਜਿਹੜੇ ਨੇ ਇੱਥੋਂ ਲੰਘਦੇ ਨੇ, ਜੇ ਉਹ ਕਿਤੇ ਲੋਡ ਹੋਇਆ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਹਾਦਸਾ ਇੱਥੇ ਹੋ ਸਕਦਾ, ਕਿਸੇ ਵੀ ਤਰ੍ਹਾਂ ਦੀ ਕੋਈ ਦੁਰਘਟਨਾ ਹੋ ਸਕਦੀ ਹੈ। ਸੋ ਉਹਨੂੰ ਰੋਕਣ ਦੇ ਲਈ ਪੌੜੀ ਤਾਂ ਬਾਹਰ ਲਾ ਦਿੱਤੀ ਗਈ ਹੈ, ਪਰ ਜਿਹੜੀਆਂ ਤਾਰਾਂ ਉਹ ਜਸ ਦੀਆਂ ਤਸ ਨੇ, ਕਿਉਂਕਿ 3 ਦਿਨ ਹੋ ਗਏ ਨੇ, ਜਿਹੜੀ ਹਨੇਰੀ ਆਈ ਸੀ ਉਹਦੇ ਵਿੱਚ ਇਹ ਕਿਤੇ ਨਾ ਕਿਤੇ ਇਹ ਨੁਕਸਾਨ ਹੋਇਆ, ਤਾਰਾਂ ਟੁੱਟ ਕੇ ਜਿਹੜੀਆਂ ਨੀਚੇ ਆ ਗਈਆਂ ਹੋਈਆਂ। ਸੋ ਸੜਕ ਤੋਂ 5 ਫੁੱਟ ਦੀ ਦੂਰੀ ਤੇ ਜਿਹੜੀਆਂ ਤਾਰਾਂ ਤੁਹਾਨੂੰ ਨਜ਼ਰ ਆ ਰਹੀਆਂ। ਟ੍ਰੈਫਿਕ ਤੁਸੀਂ ਦੇਖਿਆ ਹੋਣਾ ਵੀ ਟੂ ਵੀਲਰ ਜਿਹੜਾ ਹੈ ਉਹ ਤਾਂ ਕਿਤੇ ਨਾ ਕਿਤੇ ਅੰਦਰ ਆ ਜਾਂਦਾ, ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਪਰ ਫਿਰ ਵੀ ਟੂ ਵੀਲਰ ਵਾਲਿਆਂ ਨੂੰ ਦੇਖੋ ਬਿਲਕੁਲ ਤਾਰਾਂ ਦੇ ਨੇੜੇ ਹੋ ਕੇ ਗੁਜ਼ਰਨਾ ਪੈਂਦਾ। ਇਹਦੇ ਵਿੱਚ ਵਾਇਰ ਦੇ ਵਿੱਚ ਕਰੰਟ ਵੀ ਹੋਏਗਾ, ਕਿਉਂਕਿ ਬਿਜਲੀ ਦੀਆਂ ਤਾਰਾਂ ਨੇ। ਇਹ ਸਾਰੇ ਏਰੀਏ ਦੇ ਵਿੱਚ ਫੈਕਟਰੀਜ਼ ਹੋਣ ਕਰਕੇ ਇਲੈਕਟ੍ਰੀਸਿਟੀ ਦੀ ਜਿਹੜੀ ਸਪਲਾਈ ਹੈ ਉਹ ਲਗਾਤਾਰ ਇੱਥੇ ਚੱਲ ਰਹੀ ਹੈ, ਪਰ ਕਿਤੇ ਨਾ ਕਿਤੇ ਵੱਡੀ ਅਣਹੋਣੀ ਹੋਣ ਦਾ ਡਰ ਹੈ ਜਿਹੜਾ ਉਹ ਲਗਾਤਾਰ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਇਹ ਬਿਲਕੁਲ ਕੋਈ ਵੀ ਟੂ ਵੀਲਰ ਜਦੋਂ ਆਉਂਦਾ ਤੇ ਬਿਲਕੁਲ ਤਾਰਾਂ ਦੇ ਨੇੜੇ ਦੀ ਹੋ ਕੇ ਲੰਘਦਾ। ਸੋ ਤਾਰਾਂ ਬਿਲਕੁਲ ਨੀਚੇ ਆਈਆਂ ਹੋਈਆਂ। ਬਿਜਲੀ ਬੋਰਡ ਦੀ ਇੱਕ ਵੱਡੀ ਲਾਪਰਵਾਹੀ ਤੁਹਾਨੂੰ ਸਾਹਮਣੇ ਨਜ਼ਰ ਆਉਂਦੀ ਹੋਏਗੀ। ਸੋ ਤੁਸੀਂ ਦੇਖ ਸਕਦੇ ਹੋ ਵੀ ਤਸਵੀਰਾਂ ਦੇ ਵਿੱਚ ਵੀ ਕਿਸੇ ਵੀ ਤਰ੍ਹਾਂ ਦੀ ਜੋ ਅਣਹੋਣੀ ਹੈ ਇਹ ਹੋ ਸਕਦੀ ਹੈ, ਪਰ ਜੇ ਹੋਏਗੀ, ਅਸੀਂ ਆਸ ਕਰਦੇ ਹਾਂ ਪ੍ਰਭੂ ਤੋਂ ਵੀ ਕੋਈ ਇੱਦਾਂ ਦੀ ਅਣਹੋਣੀ ਨਾ ਹੋਵੇ, ਪਰ ਜੇ ਇੱਦਾਂ ਦੀ ਕੋਈ ਹੋਵੇ ਤੇ ਇਹਦਾ ਜਵਾਬਦੇਹ ਕੌਣ ਹੈ, ਇਹਦੀ ਜਵਾਬ ਤਲਬੀ ਕੌਣ ਕਰੇਗਾ ਔਰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਜਿਹੜਾ ਉਹਨੂੰ ਬਚਾਇਆ ਜਾ ਸਕੇ, ਤਾਂ ਕਿ ਬਿਜਲੀ ਬੋਰਡ ਜਿਹੜਾ ਉਹ ਆ ਕੇ ਮੌਕੇ ਦੇ ਉੱਤੇ ਇਸ ਕੰਮ ਕਰੇ ਔਰ ਜਿਹੜੀਆਂ ਤਾਰਾਂ ਨੀਚੇ ਲਟਕ ਰਹੀਆਂ ਇਹਨਾਂ ਨੂੰ ਉੱਪਰ ਕੀਤਾ ਜਾਵੇ ਜਾਂ ਪੁਖਤਾ ਇਹਦੇ ਇੰਤਜ਼ਾਮ ਕੀਤੇ ਜਾਣ, ਬੰਦੋਬਸਤ ਕੀਤੇ ਜਾਣ, ਤਾਂ ਕਿ ਜਿਹੜੇ ਰਾਹਗੀਰਾਂ ਨੂੰ ਹੈ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ। ਦੇਖਦੇ ਹੋ ਵੀ ਜਿਹੜੀਆਂ ਤਾਰਾਂ ਨੀਚੇ ਲਟਕ ਰਹੀਆਂ, ਕਿਸੇ ਤਰ੍ਹਾਂ ਦੀ ਮਿਸ ਹੈਪਨਿੰਗ ਹੋ ਸਕਦੀ ਹੈ, ਬਿਜਲੀ ਬੋਰਡ ਦੀ ਲਾਪਰਵਾਹੀ ਹੈ, ਕਿੱਦਾਂ ਦੇਖਦੇ ਹੋ?
ਬਿਜਲੀ ਬੋਰਡ ਲਾਪਰਵਾਹੀ ਹੈ।
ਤੇ 2-3 ਦਿਨ ਤੋਂ ਇਦਾਂ ਹੀ ਲਟਕ ਰਹੀਆਂ ਤਾਰਾਂ।
ਇਹ ਬਹੁਤ ਗਲਤ ਕੰਮ ਹੋ ਰਿਹਾ ਹੈ, ਹੁਣ ਕੀ ਕਰੀਏ? ਲੰਘਣਾ ਵੀ ਤਾਂ ਇੱਥੋਂ ਲੰਘਣਾ ਵੀ ਇੱਥੋਂ ਹੀ ਹੈ, ਕੀ ਕਰਨਾ?
ਮਤਲਬ ਮਾੜਾ ਕੰਮ ਹੈ ਜੋ ਹੋ ਰਿਹਾ।
ਬਿਲਕੁਲ।
ਬਿਜਲੀ ਦੀਆਂ ਤਾਰਾਂ ਨੇ ਨੀਚੇ ਹੋਈਆਂ ਹੋਈਆਂ, ਇਹ ਕਿੱਦਾਂ ਇਹ ਦੁਰਘਟਨਾ ਨੂੰ ਬੁਲਾਵਾ ਨਹੀਂ ਦੇ ਸਕਦੇ?
ਜੀ ਸਰ ਜੀ।
ਕਿੱਦਾਂ ਲੱਗਦਾ ਤੁਹਾਨੂੰ, ਕੀ ਹੋਣਾ ਚਾਹੀਦਾ ਕੰਮ, ਬੰਦੋਬਸਤ ਹੋਣਾ ਚਾਹੀਦਾ ਇਹਦਾ?
ਹੈਂਡ ਟੂ ਹੈਂਡ ਹੋਣਾ ਚਾਹੀਦਾ। ਹੁਣੇ ਵੀ ਆਈ ਹੈ ਬਿਜਲੀ ਦੀ ਗੱਡੀ, ਉਹ ਕਰਨਗੇ ਹੁਣ।
ਪਰ ਇਹ 3 ਦਿਨ ਤੋਂ ਐਜ਼ ਹੀ ਲਟਕ ਰਹੀਆਂ ਤਾਂ।
ਕੰਪਲੇਂਟ ਪਾਣੀ ਚਾਹੀਦੀ ਸੀ ਇਹਦੇ ਮੁਹੱਲੇ ਵਾਲਿਆਂ ਨੂੰ।
ਕੰਪਲੇਂਟਾਂ ਕਹਿੰਦੇ ਬਹੁਤ ਪਾਈਆਂ।
ਬਾਕੀ ਸਰਕਾਰ ਤੁਹਾਨੂੰ ਪਤਾ ਹੀ ਹੈ ਕਿੱਦਾਂ ਦੀ ਹੈ ਇਸ ਟਾਈਮ, ਕੀ ਹਾਲ ਹੈ।
ਤਾਂ ਕਿੱਦਾਂ ਦੇਖਦੇ ਹੋ ਤਾਰਾਂ ਨੂੰ ਲੈ ਕੇ? ਬਿਲਕੁਲ ਨੇੜੋਂ ਦੀ ਤੁਸੀਂ ਲੰਘ ਕੇ ਆਏ ਹੋ ਤਾਰਾਂ ਦੇ, ਤੇ ਕਿੱਦਾਂ ਕੋਈ ਵੀ ਦੁਰਘਟਨਾ ਹੋ ਸਕਦੀ ਹੈ?
ਹੋ ਸਕਦੀ ਹੈ।
ਤੇ ਕੀ ਕਹਿੰਦੇ ਹੋ, ਪ੍ਰਸ਼ਾਸਨ ਜਿਹੜਾ ਸੁੱਤਾ ਪਿਆ?
ਸੁੱਤਾ ਪਿਆ ਜੀ।
ਉਹਨੂੰ ਜਗਾਉਣ ਲਈ ਫਿਰ ਕੀ ਕੀਤਾ ਜਾਵੇ?
ਦੇਖ ਲਾ ਤੁਸੀਂ ਕਰੋ ਜੋ ਕਰਨਾ।
ਸੋ ਪ੍ਰਸ਼ਾਸਨ ਇੱਕ ਤਰ੍ਹਾਂ ਦਾ ਇਹਨਾਂ ਦਾ ਜੋ ਰਾਹਗੀਰ ਨੂੰ ਕਹਿੰਦੇ ਪ੍ਰਸ਼ਾਸਨ ਜਿਹੜਾ ਸੁੱਤਾ ਪਿਆ, ਕਿਉਂਕਿ ਅਸੀਂ ਤਾਂ ਆਪਣਾ ਗੁਜ਼ਰ ਬਸਰ ਕਰਨੀ ਹੈ, ਕੰਮ ਕਾਰ ਕਰਨ ਦੀ ਰਸਤਾ ਅਸੀਂ ਰੋਜ਼ ਡੇਲੀ ਰੂਟੀਨ 'ਚ ਯੂਜ਼ ਕਰਦੇ ਹਾਂ, ਪਰ ਪ੍ਰਸ਼ਾਸਨ ਕਿਤੇ ਨਾ ਕਿਤੇ ਸੁੱਤਾ ਪਿਆ। ਸੋ ਸਾਡੇ ਨਾਲ ਜਿਹੜੇ ਲੋਕਲ ਰੈਜ਼ੀਡੈਂਟਸ ਨੇ ਜਾਂ ਇੱਥੇ ਜੋ ਰਹਿੰਦੇ ਨੇ ਲੋਕ, ਉਹ ਬੜੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਤਾਰਾਂ ਬਿਲਕੁਲ ਨੇੜੇ ਨੇ ਔਰ 5 ਫੁੱਟ ਦੇ ਨਾਲ ਇਹਨਾਂ ਦੀ ਰਿਹਾਇਸ਼ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ। ਸੋ ਜਿੱਥੇ ਇੱਥੇ ਤਾਰਾਂ ਤੁਹਾਨੂੰ ਨਜ਼ਰ ਆ ਰਹੀਆਂ, ਨਾਲ ਦੀ ਨਾਲ ਤੁਹਾਨੂੰ ਰਿਹਾਇਸ਼ ਨਜ਼ਰ ਆ ਰਹੀ ਹੈ। ਸੋ ਲੋਕ ਸਾਡੇ ਨਾਲ ਨੇ ਜਿਹੜੇ ਲੋਕਲ ਰੈਜ਼ੀਡੈਂਟਸ ਨੇ। ਕੀ ਦੇਖਦੇ ਹੋ ਜੀ, ਕੀ ਪ੍ਰੋਬਲਮ ਹੈ ਕੀ?
संडे से हो गया। संडे को जो एसडीओ को फ़ोन किए थे, उनको मोबाइल पर वो एसडीओ कहा कि भाई मोबाइल पर हमको फ़ोटो भेजो इसकी तारों की। उनके मोबाइल पर भी भेजा गया। तब से लेके संडे बीता, मंडे बीता, आज मंगलवार है। 3 दिन बीतने के बाद भी कोई कार्रवाई नहीं हुई। और जनता से अपील है कि भाई इसका हल करें, क्योंकि यहाँ आने जाने वालों के लिए बहुत दिक्कत है। गाड़ियाँ आती जाती तारों में स्पार्क हो रहा है बार बार।
तो इसलिए अपील है कि भाई इसका जल्दी से जल्दी कोई हल निकाला जाए।
ਦੇਖੋ, ਇੰਨੀ ਗਲਤ ਗੱਲ ਹੈ।
ਤੁਸੀਂ ਕੀਤਾ ਬਿਜਲੀ ਵਾਲਿਆਂ ਨੂੰ ਤੁਸੀਂ ਇਤਲਾਹ ਕੀਤਾ?
ਅਸੀਂ ਸਾਰਿਆਂ ਨੇ ਬਾਰ-ਬਾਰ ਫੋਨ ਵੀ ਕੀਤਾ, ਇਹਨਾਂ ਨੇ ਵੀ ਕੀਤਾ, ਮੈਂ ਵੀ ਕੀਤਾ। ਕੱਲ ਦੇ ਗੋਲੀ ਅੱਗੇ ਤੋਂ ਅੱਗੇ ਜੇਈ ਜੇਈ ਤੀਜੀ ਤਿੰਨ ਜੇਈਆਂ ਨੂੰ ਨੰਬਰ ਦਿੱਤਾ। ਉਹ ਕੋਈ ਜੇਈ ਕਹਿੰਦਾ ਮੇਰੀ ਡਿਊਟੀ ਨਹੀਂ, ਜਿਹਨੂੰ ਕਹਿੰਦੇ ਡਿਊਟੀ ਨਹੀਂ। ਐਸਡੀਓ ਦੇ ਰੂਮ 'ਚ ਐਸਡੀਓ ਹੈ ਨਹੀਂ ਤੇ ਉਹਦਾ ਪੀਐਨ ਟਾਈਪ ਬੰਦਾ ਬੈਠਾ ਸੀਗਾ, ਉਹਨੇ ਵੀ ਕੋਈ ਜ਼ਿੰਮੇਵਾਰੀ ਨਹੀਂ ਸਮਝੀ। ਮਤਲਬ ਤੇ ਐ ਸਮਝਦੇ ਜਿਵੇਂ ਲਵਾਰਿਸ ਅਸੀਂ ਬੇਵਕੂਫ ਤੁਰੇ ਫਿਰਦੇ ਨਾ, ਇਦਾਂ ਸਮਝਦੇ ਸਾਨੂੰ ਉਹ।
ਕਿੰਨੇ ਦਿਨ ਹੋ ਗਏ ਲਟਕ ਰਹੀ?
ਇਹ 4 ਦਿਨ ਜਿੱਦਣ ਹਨੇਰੀ ਹੈ ਉਦੋਂ ਦੀ ਆ।
ਤੇ ਕਿੰਨੀ ਵਾਰੀ?
ਤੇ ਅਸੀਂ ਕੌਂਸਲਰਾਂ ਨੂੰ ਵੀ ਫੋਨ ਕਰ ਚੁੱਕੇ ਆ, ਸਾਰਿਆਂ ਨੂੰ ਕਹਿ ਚੁੱਕੇ ਆ, ਨਹੀਂ ਕੋਈ ਨਹੀਂ ਸੁਣ ਰਿਹਾ ਸਾਡੀ। ਫਿਰ ਮੈਂ ਉਹਨਾਂ ਨੂੰ ਕਿਹਾ ਜੀ ਅਸੀਂ ਤੁਹਾਡੇ ਚੀਫ ਕੋਲ ਜਾਈਏ ਕਿਸੇ ਕੋਲ, ਕਹਿੰਦੇ ਜਾਓ ਜੀ, ਬੜੀ ਖੁਸ਼ੀ ਨਾਲ ਜਾਓ। ਅਸੀਂ 1912 ਤੇ ਮੈਂ ਤਿੰਨ ਵਾਰੀ ਕੰਪਲੇਂਟ ਕਰ ਚੁੱਕਿਆ, ਮੇਰੇ ਕੋਲ ਔਨ ਰਿਕਾਰਡ ਹੈ, ਮੇਰੇ ਫੋਨ 'ਚ ਹੈਗੀ ਹੈ ਸਾਰਾ ਕੁਝ। ਤਿੰਨ ਵਾਰੀ ਕਰ ਚੁੱਕੇ, ਉੱਥੇ ਨਹੀਂ ਕੋਈ ਸੁਣਵਾਈ। ਮੈਨੂੰ ਕਹਿੰਦਾ ਤੁਹਾਡੀ ਉਹਦੇ 'ਚ ਅਸੀਂ ਲਿਖ ਦਿੰਦੇ ਹਾਂ ਜੀ ਕੰਪਲੇਂਟ ਸਪੈਸ਼ਲ 'ਚ, ਕੋਈ ਪਤਾ ਨਹੀਂ ਅਰਜੈਂਟ 'ਚ, ਉਹ 'ਚ ਵੀ ਨਹੀਂ ਕੋਈ ਗੱਲ ਹੋਈ। ਫਿਰ ਇੱਥੇ ਐਸਡੀਓ ਨੇ ਬੰਦੇ ਭੇਜੇ, ਇੱਕ ਲਾਈਨਮੈਨ ਸੀਗਾ ਇੱਕ, ਤੇ ਕਹਿੰਦਾ ਮੇਰੇ ਕੋਲ ਤਾਰ ਹੈ ਨਹੀਂ, ਮੈਂ ਕਿੱਦਾਂ ਠੀਕ ਕਰਾਂ? ਵੀ ਦੱਸੋ ਹੁਣ ਤਾਰ ਤੂੰ ਲੈ ਕੇ ਆਣੀ ਹੈ, ਅਸੀਂ ਥੋੜੀ ਦੇਣੀ ਹੈ। ਫਿਰ ਅਸੀਂ ਉਹਨੂੰ ਕਿਹਾ ਜੀ ਤੁਹਾਨੂੰ ਤਾਰ ਵੀ ਦੇ ਦਿੰਦੇ ਹਾਂ, ਬੰਨ ਤਾਂ ਜਾ ਵੀ ਬੰਦੇ ਬਚ ਜਾਣਗੇ, ਮੈਂ ਨਹੀਂ ਕਰ ਸਕਦਾ। ਫਿਰ ਕਹਿੰਦਾ ਉਹਨੇ ਲਾਈਨ ਬੰਦ ਕੀਤੀ, ਕਹਿੰਦਾ ਮੈਂ ਲਾਈਨ ਚਾਲੂ ਕਰਨ ਲੱਗਿਆ ਸੀ, ਤੂੰ ਲਾਈਨ ਚਾਲੂ ਕਰੇਂਗਾ ਬੰਦੇ ਮਰਨਗੇ ਉਰੇ। ਕਹਿੰਦਾ ਮੈਨੂੰ ਲੋਕਾਂ ਨੇ ਮਾਰ ਦੇਣਾ, ਮਹੱਲਾ ਸਾਰਾ ਬੰਦ ਹੈ। ਦੱਸੋ ਆਹ ਗੱਲਾਂ ਨੇ ਉਹਨਾਂ ਦੀਆਂ।
ਮਤਲਬ ਕੋਈ ਦੂਜੇ ਪਾਸੇ ਕੋਈ ਬੰਦਾ ਮਤਲਬ ਪ੍ਰੈਸ਼ਰ ਦੇ ਰਿਹਾ ਤੇ ਇਹ ਤਾਰ ਬੰਦ ਰਹੇਗੀ, ਇਹਨੂੰ ਕੋਈ ਲਟਕੀ ਰਹੇਗੀ, ਕੋਈ ਚੱਕਰ ਨਹੀਂ।
ਤਾਰ ਚੱਲ ਰਹੀ ਹੈ, ਲਾਈਨ ਆਨ ਹੈ। ਇਹ ਕੱਲ ਪਰਸੋਂ ਦੀ ਗੱਲ ਹੈ, ਇੱਥੋਂ ਇੱਕ ਜੀਪ ਆਈ ਹੈ, ਤੁਸੀਂ ਇਹਨਾਂ ਨੂੰ ਪੁੱਛੋ ਕਿਵੇਂ ਅੱਗ ਲੱਗੀ ਹੈ ਜੀ, ਕਿੰਨੇ ਪਟਾਕੇ ਪਏ ਨੇ ਉਹਦੇ।
ਅੱਛਾ, ਇੱਥੋਂ ਲੰਘ ਰਹੀ?
ਹਾਂ, ਜੀਪ ਆ ਗਈ, ਉਹਨੂੰ ਪਤਾ ਨਹੀਂ ਲੱਗਿਆ ਵਿਚਾਰੇ ਨੂੰ, ਉਹ ਲੈ ਆਇਆ, ਉਹਦੇ ਨਾਲ ਟੱਚ ਕਰ ਗਈਆਂ ਤਾਰਾਂ, ਦੜਮ ਦੜਮ ਆਵਾਜ਼ ਆ ਗਈ, ਸਾਰੇ ਬਾਹਰ ਆ ਗਏ ਇੱਕਦਮ ਵੀ ਆ ਕੀ ਹੋ ਗਿਆ। ਸਾਡੇ ਐਮਸੀ ਡਾਊਨ ਹੋ ਗਏ, ਸਾਰਾ ਕੁਝ ਬੰਦ ਹੋ ਗਈਆਂ ਲਾਈਟਾਂ ਸਾਰਿਆਂ ਦੀਆਂ, ਮਤਲਬ ਉਹ ਪੂਰਾ ਜਲੂਸ ਕੱਢ ਕੇ ਗਈ ਆ ਜੀਪ, ਉਹ ਦੋਨਾਂ ਨੇ ਮਰ ਜਾਣੇ ਵਿਚਾਰਿਆਂ ਨੇ।
ਭਾਈ ਸਾਹਿਬ ਕਹਿ ਰਹੇ, ਕਹਿੰਦੇ ਸਕੂਲ ਦੀ ਬੱਸ ਵੀ ਆ ਰਹੀ ਹੈ।
ਆ ਸਕੂਲ ਦੀ ਬੱਸ ਆ ਗਈ, ਉਹਨੂੰ ਮੈਂ ਕੱਲ ਬੋਲਿਆ ਵਿਚਾਰਾ, ਮੈਂ ਕਿਹਾ ਕਿਤੇ ਆਮ ਡਰਾਈਵਰ ਬੈਠਾ, ਉਹ ਸਿਆਣਾ ਬੰਦਾ ਸੀ, ਦਾੜੀ ਵਾਲਾ ਗੁਰਸਿੱਖ ਬੰਦਾ ਸੀ। ਉਹ ਬਾਅਦ ਚ ਮੈਨੂੰ ਹੀ ਮਹਿਸੂਸ ਹੋਇਆ ਮੈਂ ਉਹਨੂੰ ਗਲਤ ਬੋਲ ਗਿਆ। ਤੇ ਹਾਂ, ਬੱਚੇ 20 ਬੱਚੇ ਘੱਟੋ ਘੱਟ ਉਹਦੇ ਚ।
ਬੱਚੇ ਸੀ, ਬੱਚਿਆਂ ਕੋਈ ਵੀ ਮਿਸਹੈਪਨਿੰਗ।
ਹਾਂ, ਬਿਲਕੁਲ ਬਿਲਕੁਲ, 20 ਬੱਚੇ ਸੀ ਉਹ ਗੱਡੀ 'ਚ। ਮੈਂ ਉਹਨੂੰ ਪਿੱਛੇ ਮੋੜਿਆ, ਮੈਂ ਭਾਈ ਸਾਹਿਬ ਤੁਸੀਂ ਸਿਆਣੇ ਬਿਆਣੇ ਬੰਦੇ ਹੋ ਵੀ ਆਹ ਦੇਖੋ ਕੀ ਕਰੀ ਜਾਂਦੇ ਹੋ। ਕਹਿੰਦਾ ਮੈਨੂੰ ਦਿਖੀਆਂ ਨਹੀਂ ਤਾਰਾਂ। ਚਲੋ ਉਹ ਮੈਨੂੰ ਲੱਗਿਆ ਉਹਦੀ ਗਲਤੀ ਸੀ ਵਿਚਾਰੇ ਦੀ। ਫਿਰ ਇੱਕ ਆ ਕਾਰਪੋਰੇਸ਼ਨ ਦੀ ਗੱਡੀ ਇੱਥੋਂ ਲੰਘੀ ਕੂੜੇ ਵਾਲੀ, ਟਰੱਕ ਵੱਡਾ ਸੀ, ਉੱਚਾ ਸੀ, ਉਹ ਟੱਚ ਕਰ ਗਿਆ ਉਹ ਤਾਰਾਂ ਨਾਲ। ਮੈਂ ਉੱਥੇ ਹੀ ਖੜਾ ਸੀ ਮੋਟਰਸਾਈਕਲ ਤੇ, ਅਚਾਨਕ ਬਾਈ ਚਾਂਸ ਮੈਂ ਉੱਧਰੋਂ ਆ ਰਿਹਾ ਸੀ, ਉਹ ਤਾਰ ਟੁੱਟ ਕੇ ਉਹ ਅਚਾਨਕ ਟੈਲੀਫੋਨ ਦੀ ਤਾਰ ਸੀ ਕਿ ਮੇਰੇ ਤੇ ਡਿੱਗੀ ਆ। ਮੈਂ ਡਰ ਗਿਆ ਕਿਤੇ ਮੈਂ ਬਿਜਲੀ ਵਾਲੀ ਤਾਰ ਡਿੱਗੀ। ਮਤਲਬ ਸੁਣਦੇ ਹੀ ਨਹੀਂ, ਮੈਂ ਤਾਂ ਹੈਰਾਨ ਆ ਵੀ ਪਤਾ ਨੀ ਕਿੱਦਾਂ ਦਾ ਮਹਿਕਮਾ, ਕੀ ਡਿਪਾਰਟਮੈਂਟ ਹੈ।
ਨਹੀਂ, ਕੀ ਹੱਲ ਕੀ ਹੈ? ਤੁਸੀਂ ਆਪਣੀ ਪ੍ਰੋਬਲਮ ਵੀ ਦੱਸੀ, ਉਹਨਾਂ ਨੂੰ ਫੋਨ ਵੀ ਕੀਤੇ, ਕੰਪਲੇਂਟਾਂ ਵੀ ਲਿਖਾਈਆਂ, ਪਰ ਅਸਰ ਨਾ ਦੇ ਬਰਾਬਰ ਹੈ। ਕੀ ਮੰਗ ਕਰਦੇ ਹੋ ਹੁਣ ਜੇ ਨਾ ਆਣ ਤੇ ਵੀ ਕੀ ਮੰਗ? ਮਹੱਲੇ ਵਾਲੇ ਕੀ ਮਹੱਲੇ ਵਾਲੇ ਪਰੇਸ਼ਾਨ ਨੇ?
ਬੜੇ ਬੜੇ ਦੁੱਖ ਹੈ, ਬਹੁਤ ਦੁੱਖ ਹੈ ਵੀ ਇੰਨਾ ਮਾੜਾ ਮੈਂ ਡਿਪਾਰਟਮੈਂਟ ਹੈ ਵੀ ਇੰਨੇ ਮਾੜੇ। ਫਿਰ ਕਹਿੰਦੇ ਜੀ ਅਸੀਂ ਸਟ੍ਰਾਈਕ ਤੇ ਆ, ਜਿਹੜਾ ਵੀ ਸਰਕਾਰੀ ਜੇਈ ਆ ਉਹ ਸਰਕਾਰੀ ਬੰਦੇ ਭੇਜ ਦੂਗਾ, ਪ੍ਰਾਈਵੇਟ ਵਾਲਾ ਤਾਂ ਸਟ੍ਰਾਈਕ ਤੇ ਨੇ। ਮੈਂ ਤਾਂ ਹੁਣ ਸਾਨੂੰ ਤਾਂ ਇਹਨਾਂ ਚੀਜ਼ਾਂ ਬਾਰੇ ਪਤਾ ਨਹੀਂ, ਤੁਸੀਂ ਭੇਜੋ ਕਿਹਨੂੰ ਭੇਜਣਾ, ਪ੍ਰਾਈਵੇਟ ਜਾਂ ਸਰਕਾਰੀ ਜਿਹਨੂੰ ਭੇਜਣਾ ਭੇਜੋ। ਸੁਣਦੇ ਹੀ ਨਹੀਂ, ਹੈ ਹੀ ਨਹੀਂ ਕੋਈ ਬੰਦਾ।
ਤੇ ਮੰਗ ਕੀ ਕਰਦੇ ਹੋ?
ਮੰਗ ਤਾਂ ਇਹ ਕਹਿੰਦੇ ਵੀ ਠੀਕ ਹੋ ਜਾਵੇ, ਚਲੋ ਬੰਦਾ ਲੋਕਾਂ ਦਾ ਬਚਾਅ ਹੋ ਜਾਵੇ। ਇਸ ਤਰ੍ਹਾਂ ਦੇਖੋ ਆਹ ਉੱਧਰ ਦਿਖਾਓ ਭਾਵੇਂ ਕੈਮਰਾਮੈਨ ਨੂੰ ਕਹਿ ਕੇ, ਆਹ ਪੌੜੀਆਂ ਲਾਈਆਂ ਹੋਈਆਂ ਨੇ, ਅਸੀਂ ਆਪ ਵੀ ਲੋਕ ਵਿਚਾਰੇ ਕੋਈ ਫਸੇ ਨਾ, ਕੋਈ ਨੁਕਸਾਨ ਨਾ ਹੋ ਜਾਵੇ ਕਿਸੇ ਦਾ, ਕਿਉਂ ਕਈ ਵਾਰੀ ਨਹੀਂ ਪਤਾ ਲੱਗਦਾ, ਤਾਰ ਨਾ ਇਦਾਂ ਲੱਗੀ ਹੋਈ ਦਿਖਦੀ ਨਹੀਂ। ਤੁਸੀਂ ਆਪ ਆਪਣਾ ਵੀਡੀਓ 'ਚ ਦਿਖਾ ਵੀ ਦਿਓ, ਤਾਰਾਂ ਲੱਗੀ ਸਾਰੀਆਂ ਦੇਖੋ 5 ਫੁੱਟ ਤੇ ਨੇ ਵੱਧ ਤੋਂ ਵੱਧ। ਤੁਹਾਡੀ ਹਾਈਟ ਲੰਬੀ ਹੈ, ਤੁਹਾਡਾ ਸਿਰ ਲੱਗ ਜਾਊ ਜੇ ਤੁਸੀਂ ਲੰਘੋਗੇ। ਹਾਂ, ਤੇ ਲੋਕ ਵਿਚਾਰੇ ਸਾਡੇ ਨਾਲ ਲੜਦੇ ਵੀ ਨੇ ਕਈ। ਪਰਸੋਂ ਦੇ ਤਿੰਨ ਚਾਰ ਬੰਦੇ ਸਾਡੇ ਨਾਲ ਆਹ ਵਿਚਾਰੇ ਨੇ ਇਹਨਾਂ ਨਾਲ ਲੜ ਕੇ ਗਏ ਨੇ। ਉਹ ਗੱਲ ਕਹਿੰਦੇ ਤੁਸੀਂ ਬੋਰੀਆਂ ਚੁੱਕੋ, ਤੁਸੀਂ ਕੌਣ ਹੋ ਰਾਹ ਬੰਦ ਕਰਨ ਵਾਲੇ? ਮਤਲਬ ਅਸੀਂ ਹਾਲਾਂਕਿ ਲੋਕਾਂ ਦੇ ਭਲਾ ਲਈ ਕਰ ਰਹੇ ਹਾਂ। ਸਾਡੀ ਲਾਈਟ ਤਾਂ ਚੱਲ ਰਹੀ ਹੈ, ਸਾਨੂੰ ਕਾਹਦੀ ਸਿਰਦਰਦੀ ਹੈ? ਲੰਘੀ ਜਾਣਾ, ਜਿਹੜਾ ਮਰੂਗਾ ਮਰ ਜਾਵੇ।
ਮਤਲਬ ਲੋਕਾਂ ਦੀ ਸੇਫਟੀ ਲਈ ਤੁਸੀਂ ਇਹ ਸਾਰਾ ਕੰਮ ਕੀਤਾ, ਪਰ ਲੋਕ ਫਿਰ ਵੀ ਨਹੀਂ ਸਮਝ ਪਾ ਰਹੇ, ਤੁਹਾਨੂੰ ਅੱਖਾਂ ਦਿਖਾਉਂਦੇ ਰਹਿ ਗਏ ਵੀ ਇਹ ਕਿਉਂ ਕੀਤਾ ਤੁਸੀਂ ਕੰਮ ਗਲਤ।
ਸਮਝਦੇ ਨਹੀਂ। ਹਾਂ, ਬਿਲਕੁਲ। ਆਹ ਦੇਖੋ ਵਿਚਾਰੇ ਬੈਠ ਕੇ ਇੱਥੇ ਡਿਊਟੀ ਕਰਦੇ ਆ ਉੱਤੇ ਟ੍ਰਾਂਸਫਾਰਮਰ ਤੇ।
ਤੇ ਤੁਸੀਂ ਕੀ ਹੈ ਵੀ ਕੀ ਕੀ ਦੇਖਦੇ ਹੋ ਵੀ ਇਹ ਚੀਜ਼ਾਂ ਜਿਹੜੀਆਂ ਕੀਤੀਆਂ ਤੁਸੀਂ ਆਪ ਕੀਤੀਆਂ ਵੀ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ, ਪਰ ਫਿਰ ਵੀ ਲੋਕ ਸੁਣ ਨਹੀਂ ਪਾ ਰਹੇ?
ਹਾਂ, ਨਹੀਂ ਸੁਣ ਨਹੀਂ ਪਾ ਰਹੇ ਜੀ ਬਿਲਕੁਲ। ਮਤਲਬ ਕਿ ਇੱਦਾਂ ਬਹੁਤ ਬੁਰਾ ਹਾਲ ਹੈ ਤੇ ਬੋਰਡ ਵਾਲਿਆਂ ਨੇ ਸਾਰਿਆਂ ਨੂੰ ਫੋਨ ਕੀਤੇ ਅਸੀਂ ਬਈ ਇਹ ਕੰਮ ਬਿਲਕੁਲ ਹੋ ਹੀ ਨਹੀਂ ਰਿਹਾ। ਅਸੀਂ ਸਾਰੇ ਪਾਸੇ ਘੁੰਮ ਕੇ ਆਏ ਹਾਂ, ਕੰਪਲੇਂਟਾਂ ਵੀ ਕੀਤੀਆਂ, ਸਭ ਕੁਝ ਕੀਤਾ, ਇਹਨੇ ਵੀ ਨਹੀਂ ਕੀਤਾ। ਬਈ ਉਹਦੇ ਵਾਸਤੇ ਅਸੀਂ ਇੰਤਜ਼ਾਮ ਵੀ ਕੀਤੇ ਨੇ, ਮਤਲਬ ਬੋਰੀਆਂ ਬਾਰੀਆਂ ਵੀ ਲਗਾਈਆਂ ਹੋਈਆਂ, ਪੌੜੀ ਵੀ ਲਾਈ ਹੋਈ ਹੈ। ਲੋਕੀ ਵੀ ਤੰਗ ਕਰਦੇ ਨੇ, ਸਾਨੂੰ ਵੀ ਤੰਗ ਕਰੀ ਜਾਂਦੇ ਨੇ, ਆਪ ਵੀ ਤੰਗ ਹੁੰਦੇ ਨੇ, ਗੱਲ ਵੀ ਮੰਨਦੇ ਹੁੰਦੇ ਨੇ, ਚੱਲਦੇ ਨੇ। ਤੇ ਉਹਦੇ ਬਾਅਦ ਤੇ ਹੁਣ ਕੀ ਕਰ ਸਕਦੇ ਅਸੀਂ ਵੀ ਇੰਨੇ ਇੰਨੇ ਸ਼ਿਕਾਇਤਾਂ ਦੇਣ ਦੇ ਬਾਵਜੂਦ ਵੀ ਇਹਨਾਂ ਕੰਪਲੇਂਟ ਪੂਰੀ ਨਹੀਂ ਹੋਈ ਸਾਡੇ ਕੋਲ।
ਤੇ ਰਾਤ ਨੂੰ ਵੀ 10 ਵਜੇ ਤੱਕ ਬਹਿ ਕੇ ਵਿਚਾਰੇ ਡਿਊਟੀ ਕਰਦੇ ਨੇ।
ਮਤਲਬ ਜਿੰਨੇ ਇਹ ਸ਼ਖਸ ਤੁਹਾਨੂੰ ਨਜ਼ਰ ਆ ਰਹੇ ਨੇ ਤਸਵੀਰ ਦੇ ਵਿੱਚ, ਸਾਰਿਆਂ ਨੇ ਕੰਪਲੇਂਟਾਂ ਆਪਣੇ ਵੱਲੋਂ ਕੀਤੀਆਂ ਹੋਈਆਂ, ਸਾਰਿਆਂ ਨੇ ਅੱਗੇ ਤੱਕ ਮੈਸੇਜ ਪਹੁੰਚਾਇਆ ਵੀ ਇਹ ਜਿਹੜੀ ਇੱਥੇ ਗੱਲ ਹੋਈ ਹੈ, ਬਿਜਲੀ ਦੀ ਤਾਰਾਂ ਨੀਚੇ ਲਟਕ ਰਹੀਆਂ, ਕਿਸੇ ਵੀ ਤਰ੍ਹਾਂ ਦੀ ਦੁਰਘਟਨਾਵਾਂ ਨੂੰ ਜਿਹੜੀ ਹੈ ਇਹ ਆਵਾਜ਼ ਮਾਰ ਰਹੀ ਹੈ। ਸੋ ਆਪਣੇ ਵੱਲੋਂ ਇਹਨਾਂ ਨੇ ਬੋਰੀਆਂ ਵੀ ਲਾਈਆਂ, ਇੱਕ ਬੈਰੀਕੇਡ ਕਰਕੇ ਪੌੜੀ ਆਪਣੀ ਲਾਈ ਹੋਈ ਹੈ ਬੈਰੀਕੇਡ, ਪਰ ਲੋਕ ਜਿਹੜੇ ਨੇ ਉਹ ਨਹੀਂ ਸਮਝ ਪਾ ਰਹੇ ਵੀ ਉਹ ਕਹਿੰਦੇ ਵੀ ਰਸਤਾ ਸਾਡਾ ਤੁਸੀਂ ਕਿਉਂ ਬੰਦ ਕੀਤਾ। ਪਰ ਉਹਨਾਂ ਨੂੰ ਆਪਣੀ ਜਾਨ ਦੀ ਪਰਵਾਹ ਨਹੀਂ, ਉਹਨਾਂ ਨੂੰ ਇਹ ਨਹੀਂ ਨਜ਼ਰ ਆ ਰਿਹਾ ਵੀ ਜਿਹੜੀਆਂ ਤਾਰਾਂ ਨੇ ਬਿਲਕੁਲ ਨੀਚੇ ਆ ਚੁੱਕੀਆਂ ਲੱਗ ਕਰਕੇ। ਬਿਜਲੀ ਬੋਰਡ ਦੀ ਇੱਕ ਨਲਾਇਕੀ ਕਹਿ ਸਕਦੇ ਹਾਂ ਆਪਾਂ ਵੀ ਇਹ ਸ਼ਖਸ ਪਰੇਸ਼ਾਨ ਹੋ ਰਹੇ ਨੇ, ਆਮ ਜਨਤਾ ਪਰੇਸ਼ਾਨ ਹੋ ਰਹੀ ਹੈ, ਪਰ ਸੁਣਨ ਵਾਲਾ ਕੋਈ ਨਹੀਂ। ਬਿਜਲੀ ਮਹਿਕਮੇ ਨੂੰ ਇਹਨਾਂ ਨੇ ਫੋਨ ਕੀਤੇ ਨੇ, ਬਿਜਲੀ ਮਹਿਕਮੇ ਨੂੰ ਇਹਨਾਂ ਨੇ ਆਪਣੀਆਂ ਕੰਪਲੇਂਟਾਂ ਵੀ ਦਰਜ ਕਰਾਈਆਂ, ਪਰ ਅਸਰ ਨਾ ਦੇ ਬਰਾਬਰ ਹੋ ਰਿਹਾ ਵੀ ਬਿਜਲੀ ਡਿਪਾਰਟਮੈਂਟ ਇੱਕ ਤਰ੍ਹਾਂ ਦਾ ਸੁੱਤਾ ਪਿਆ। ਸੋ ਇਦਾਂ ਦੀ ਅਪਡੇਟ ਲਈ ਤੁਹਾਡੇ ਨਾਲ ਜੁੜੇ ਰਵਾਂਗੇ।
ਐਸਡੀਓ ਦੇ ਉਹਦੇ ਚ ਹੈਗੀ ਵੀ ਆ ਇਹ।
ਕੈਮਰਾਮੈਨ ਜਸਵਿੰਦਰ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪੰਕਜ ਬੋਲ ਰਿਹਾ ਜੀ city home news ਤੋਂ।
ਹਾਂਜੀ,
ਪੰਕਜ ਬੋਲ ਰਿਹਾ ਜੀ city home news ਤੋਂ।
ਸਿਟੀ।
City home news ਤੋਂ ਬੋਲ ਰਿਹਾ। ਬਿਜਲੀ ਮਹਿਕਮੇ ਤੋਂ ਬੋਲ ਰਹੇ ਹੋ ਤੁਸੀਂ?
ਹਾਂਜੀ ਹਾਂਜੀ।
ਮੈਂ ਨਾ ਸਰ ਖੜਾ ਸੀਗਾ ਕਾਰਾਬਾਰਾ ਚੌਂਕ 'ਚ,
ਅੱਛਾ ਜੀ,
ਉੱਥੇ ਇੱਕ ਤਾਰਾਂ ਦਾ ਮਸਲਾ ਆਇਆ ਹੋਇਆ, 4 ਦਿਨ ਹੋ ਗਏ ਨੇ। ਤਾਰਾਂ ਨਾ ਬਿਲਕੁਲ ਰੋਡ ਦੇ ਉੱਪਰ ਆਈ ਹੋਈਆਂ, 5 ਫੁੱਟ ਉੱਪਰ ਆ ਰੋਡ ਤੋਂ ਤਾਰਾਂ ਜਿਹੜੀਆਂ ਬਿਜਲੀ ਵਾਲੀਆਂ।
ਅੱਛਾ ਜੀ।
ਤੇ ਉਹਦੇ ਬਾਰੇ ਉਹ ਲੋਕ ਇਕੱਠੇ ਹੋਏ ਸੀਗੇ।
ਕਿੱਥੇ ਕਰਕੇ ਸਰ?
ਇੱਥੇ ਨਾ ਇੱਕ ਪ੍ਰੋਬਲਮ ਹੈ ਜੀ, ਸਕੂਲ ਦੀ ਬੱਸ ਆਈ ਸੀ ਇੱਕ, ਉਹਦੇ 'ਚ 20-25 ਬੱਚੇ ਸੀ। ਇਹ ਤਾਂ ਲੋਕਾਂ ਨੇ ਮਿੰਨਤਾਂ ਕਰਕੇ ਉਹਨੂੰ ਵਾਪਸ ਤੋਰੀ ਆ। ਜੇ ਉਹ ਬੱਸ ਕਿਤੇ ਅੱਗੇ ਆ ਜਾਂਦੀ, ਜੇ ਸ਼ਾਇਦ ਕਿਤੇ ਇਲੈਕਟ੍ਰਿਕ ਵਾਇਰ ਦੇ ਵਿੱਚ ਉਹ 'ਚ ਆ ਜਾਂਦੀ ਤਾਂ ਬੜਾ ਪ੍ਰੋਬਲਮ ਹੋ ਜਾਣੀ ਸੀਗੀ।
ਪਟਾਕੇ ਪਏ ਨੇ, ਇਹਨਾਂ ਦੀ ਲਾਈਨ ਕੱਟ ਕਰ।
ਤੇ ਉਹਦੇ ਤੇ ਹੱਲ ਨਹੀਂ ਹੋ ਪਾ ਰਿਹਾ। ਇੱਥੇ ਰੈਜ਼ੀਡੈਂਸ ਇਕੱਠੇ ਨੇ, ਮੈਂ ਵੀ ਇੱਥੇ ਆਇਆ ਸੀਗਾ ਮੌਕੇ ਤੇ ਵੀ ਇਹਨਾਂ ਨੇ ਕੰਪਲੇਂਟਾਂ ਵੀ ਕਾਫੀ ਕੀਤੀਆਂ, 4 ਦਿਨ ਹੋ ਗਏ ਤਾਂ ਕੋਈ ਪਰ ਕਾਰਵਾਈ ਨਹੀਂ ਹੋ ਰਹੀ ਬਿਜਲੀ ਬੋਰਡ ਵੱਲੋਂ।
ਸਰ, ਮੇਰੀ ਨੌਲੇਜ 'ਚ ਫੋਨ ਆਈ ਹੈ, ਤੁਸੀਂ ਮੈਨੂੰ ਇੱਕ ਵਾਰੀ ਫੋਟੋ ਭੇਜ ਦਿਓ। ਐਜ਼ ਸੂਨ ਐਜ਼ ਪੋਸੀਬਲ ਆਪਾਂ ਬੰਦੇ ਭੇਜ ਦਿੰਦੇ ਹਾਂ।
ਸਰ ਇਹ 4 ਦਿਨ ਹੋ ਗਏ, ਇਹਨਾਂ ਨੇ ਸ਼ਿਵ ਕੁਮਾਰ ਜੀ ਨੂੰ ਵੀ ਕਾਫੀ ਫੋਟੋਆਂ ਭੇਜੀਆਂ ਹੋਈਆਂ, ਸ਼ਿਵ ਇਹਨਾਂ ਦੇ ਜਾ ਕੇ ਵੀ ਕੰਪਲੇਂਟਾਂ ਕੀਤੀਆਂ, 1912 ਤੇ ਵੀ ਕੰਪਲੇਂਟਾਂ ਕੀਤੀਆਂ।
ਫੋਟੋਆਂ ਭੇਜੀ ਜਾਂਦੇ ਜੀ, ਉਹਦੇ ਜਾ ਕੇ ਵੀ ਕੰਪਲੇਂਟ ਕਰਕੇ ਆਏ ਦਫ਼ਤਰ। ਇਹਨਾਂ ਦਾ ਲਾਈਨਮੈਨ ਵੀ ਆਇਆ, ਇਹਨਾਂ ਪਤਾ ਐਸਡੀਓ ਸਾਹਿਬ ਨੂੰ। ਇਹਨਾਂ ਲਾਈਨਮੈਨ ਆ ਕੇ ਗਏ ਉਰੇ।
ਤੁਹਾਡੇ ਬਿਜਲੀ ਬੋਰਡ ਵਾਲੇ ਆ ਕੇ ਵੀ ਗਏ ਨੇ ਇੱਥੇ।
ਸਰ, ਕਿਹੜਾ ਆ ਕੇ ਗਿਆ ਸੀ ਜੀ?
ਲਾਈਨਮੈਨ ਇਹਨਾਂ ਦਾ ਆਇਆ ਉਰੇ ਐਸਡੀਓ ਸਾਹਿਬ।
ਕੀ ਨਾਮ ਹੈ ਜੀ ਜਿਹੜੇ ਆ ਕੇ ਗਏ ਆ?
ਕੋਈ ਨਾਮ ਤਾਂ
ਪਤਾ ਨਹੀਂ, ਲੰਬਾ ਜਿਹਾ ਬੰਦਾ ਸੀਗਾ ਇੱਕ, ਨਾਲ ਮੁੰਡਾ ਸੀ ਛੋਟਾ।
ਹਾਈਟ ਲੰਬੀ ਜੀ ਉਹਨਾਂ ਦੀ, ਆ ਕੇ ਗਏ ਨੇ।
ਉਹ ਦੇਖ ਕੇ ਗਿਆ, ਕਹਿੰਦਾ ਮੇਰੇ ਕੋਲ ਤਾਰ ਹੈ ਨਹੀਂ, ਮੈਂ ਕਿੱਥੋਂ ਕਰਾਂ।
ਉਹ ਇਹਨਾਂ ਨੂੰ ਐਕਸਕਿਊਜ਼ ਦੇ ਕੇ ਗਏ ਨੇ ਵੀ ਸਾਡੇ ਕੋਲ ਤਾਰ ਹੈ ਨਹੀਂ ਜੀ, ਅਸੀਂ ਕੁਝ ਨਹੀਂ ਕਰ ਸਕਦੇ।
ਅਸੀਂ ਉਹਨੂੰ ਕਿਹਾ ਅਸੀਂ ਤਾਰ ਵੀ ਅਸੀਂ
ਤਾਂ ਦੇਖੋ ਜੀ, ਮੈਂ ਜਿਹੜਾ ਪਹਿਲਾਂ ਕਿਸੇ ਨਾਲ ਵੀ ਗੱਲ ਹੋਈ, ਮੈਂ ਉਸ ਗੱਲ ਦੀ ਤਾਂ ਮਤਲਬ ਮੈਂ ਨਹੀਂ ਇੱਕ ਕ੍ਰੈਡੀਬਿਲਟੀ ਦੇ ਸਕਦਾ ਕੋਈ ਵੀ।
ਜੀ।
ਤੁਸੀਂ ਮੈਨੂੰ ਹੁਣ ਫੋਟੋ ਪਾ ਦਿਓ, ਬਾਹਲਾ ਨਹੀਂ ਅੱਧੇ ਪੌਣੇ ਘੰਟੇ 'ਚ ਬੰਦੇ ਪਹੁੰਚ ਜਾਣਗੇ।
ਚਲੋ ਠੀਕ ਹੈ ਸਰ, ਮੈਂ ਤਾਂ ਇਹ ਰੈਜ਼ੀਡੈਂਟ ਸਾਰੇ ਤੁਹਾਡੀ ਗੱਲ, ਫੋਨ ਮੇਰਾ ਹੈਂਡ ਫਰੀ ਹੈ, ਤੁਹਾਡੀ ਗੱਲ ਹੀ ਸੁਣਦੇ ਪਏ ਨੇ, ਕਿਉਂਕਿ ਸਾਡਾ ਮਕਸਦ ਹੈ ਵੀ ਜੇ ਗੱਲ ਕੀਤੀ ਜਾਵੇ ਤਾਂ ਦੋਨੋਂ ਪੱਖਾਂ ਦੀ ਸੁਣੀ ਜਾਵੇ। ਤੇ ਤੁਸੀਂ ਹੁਣ ਕਹਿ ਰਹੇ ਹੋ ਵੀ ਅੱਧੇ ਘੰਟੇ ਦੇ ਅੰਦਰ ਅੰਦਰ ਬੰਦੇ ਆ ਜਾਣਗੇ, ਸਾਰੇ ਲੋਕ ਸੁਣ ਰਹੇ ਨੇ ਤੁਹਾਡੀ ਗੱਲ, ਤੇ ਬੜਾ ਚੰਗਾ ਹੋਏਗਾ ਜੇ ਆਉਣ ਤੇ ਨਾਲ ਦੀ ਨਾਲ ਇਹਦਾ ਮੌਕੇ ਤੇ ਹੱਲ ਵੀ ਹੋ ਜਾਵੇ।
ਮੈਂ ਸਰ ਫਿਰ ਤੁਹਾਨੂੰ ਕਹੂੰਗਾ ਕਿ ਇੱਕ ਵਾਰੀ ਮੈਨੂੰ ਫੋਟੋ ਜ਼ਰੂਰ ਭੇਜ ਦਿਓ ਕਿ ਮੈਨੂੰ ਇਹ ਕਨਫਰਮ ਹੋ ਜੇ ਕਿ ਜੇ ਕੋਈ ਰਿਕੁਆਇਰਮੈਂਟ ਹੋਵੇ ਕਿਸੇ ਮਟੀਰੀਅਲ ਦੀ D&B ਦੀ, ਤਾਂ ਮੈਂ ਮੁੰਡਿਆਂ ਨੂੰ ਦੇ ਕੇ ਭੇਜਾਂ।
ਮੈਂ ਤੁਹਾਡੇ ਨੰਬਰ ਤੇ ਭਿਜਵਾਨਾ ਜੀ।
ਜੀ।
ਠੀਕ ਹੈ ਜੀ।
ਓਕੇ।
ਸੋ ਅਫਸਰਾਂ ਨਾਲ ਗੱਲ ਹੋਈ, ਉਹ ਕਹਿੰਦੇ ਵੀ ਦੁਬਾਰਾ ਸਾਨੂੰ ਇੱਕ ਵਾਰੀ ਫੋਟੋ ਭੇਜੋ, ਅੱਧੇ ਘੰਟੇ ਬਾਅਦ ਕੰਮ ਹੋ ਜਾਏਗਾ। ਦੇਖ ਲੈਂਦੇ ਹਾਂ ਵੀ ਅੱਧੇ ਘੰਟੇ ਬਾਅਦ ਹੁੰਦਾ ਕਿ ਨਹੀਂ ਹੁੰਦਾ ਕੰਮ। ਬਾਕੀ ਅਪਡੇਟ ਤੁਹਾਨੂੰ ਦਿੰਦੇ ਥੋੜੀ ਦੇਰ ਤੱਕ।